ਤੁਹਾਨੂੰ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਇਰਦ ਗਿਰਦ ਲੋਕ ਰਹਿੰਦੇ ਆ, ਸਲਾਹਕਾਰ ਨੇ, ਉਹਨਾਂ ਨੂੰ ਬਦਲਣ ਦੀ ਲੋੜ ਆ?
ਦੇਖੋ, ਮੈਨੂੰ ਪਤਾ ਹੀ ਨਹੀਂ ਇਹ ਗੱਲ ਦਾ ਵੀ ਉਹਦੇ ਇਰਦ ਗਿਰਦ ਕੌਣ ਹੈ। ਦੇਖੋ, ਭਲਾ ਮਾਨਸ ਬੰਦਾ ਹੈ, ਇਹ ਗੱਲ ਮੈਂ ਠੋਕ ਕੇ ਕਹਿ ਦੇਣਾ ਯਾਰ, ਉਹ ਸ਼ਰੀਫ ਬੰਦਾ ਹੈ, ਉਹਨੂੰ ਵਰਤ ਲੈਂਦੇ ਨੇ ਇਹ ਸਾਰੇ, ਠੀਕ ਹੈ, ਉਹਨੂੰ ਵਰਤ ਲੈਂਦੇ ਨੇ। ਬਹਿਬਲ ਬਰਗਾੜੀ ਜਦ ਹੋਇਆ, ਜਦ ਇਹਨਾਂ ਨੂੰ ਕਹਿਣਾ ਚਾਹੀਦਾ ਸੀ ਯਾਰ ਚੰਦੂ ਮਾਜਰਾ ਸਾਹਿਬ ਐਡੇ ਬੜੇ ਲੀਡਰ ਨੇ, ਸਰਜੀਤ ਸਿੰਘ ਰੱਖੜਾ ਐਡਾ ਬੜਾ ਲੀਡਰ ਹੈ, ਬੀਬੀ ਜਗੀਰ ਕੌਰ ਐਡੀ ਬੜੀ ਲੀਡਰ ਹੈ, ਉਹਦੇ ਮੂਹਰੇ ਖੜ ਜਾਂਦੇ ਜਾ ਕੇ ਵੀ ਨਹੀਂ ਕਰਨ ਦਿੰਦੇ। ਉਹਨੇ ਇਕੱਲੇ ਨੇ ਕਰਤਾ ਯਾਰ, ਕਿਵੇਂ ਕਰ ਦੂਗਾ ਇਕੱਲਾ ਬੰਦਾ?
ਹੂੰ
ਜੇ ਐਮਐਲਏ ਥੱਲੇ ਖੜੇ ਹੋ ਜਾਣ ਵੀ ਆਹ ਕਰਨ ਕਰੀ ਨਾ, ਚੀਫ ਮਿਨਿਸਟਰ ਕਰ ਨਹੀਂ ਸਕਦਾ, ਡਿਪਟੀ ਚੀਫ ਮਿਨਿਸਟਰ ਕਰ ਨਹੀਂ ਸਕਦਾ, ਕਿਹਾ ਨਹੀਂ ਇਹਨਾਂ ਨੇ ਉਸ ਵੇਲੇ ਸੱਤਾ 'ਚ ਦੀ।
ਹੂੰ
ਬਾਅਦ 'ਚ ਫਿਰ ਜਦੋਂ ਬੜਬੜੀਆਂ ਰੈਲੀਆਂ ਕੀਤੀਆਂ, ਫਿਰ ਇਹ ਸਾਰੇ ਵਿੱਚ ਦੀ।
ਹੂੰ
ਇਸ ਕਰਕੇ ਗਲਤੀਆਂ ਹੋ ਜਾਂਦੀਆਂ ਨੇ। ਜੇ ਗਲਤੀ ਹੋ ਗਈ, ਗਲਤੀ ਮੰਨ ਵੀ ਲਈ ਬੰਦੇ ਨੇ, ਹੁਣ ਮਾਫ ਕਰ ਦੇਣਾ ਚਾਹੀਦਾ, ਨਹੀਂ ਪੰਜਾਬ ਪਛਤਾਊਗਾ। ਜੇ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਖਤਮ ਹੋ ਗਿਆ, ਪੰਜਾਬ ਪਛਤਾਊਗਾ। ਸੁਖਬੀਰ ਬਾਦਲ ਦਾ ਕੀ ਜਾਊਗਾ?
ਹੂੰ
ਬਥੇਰਾ ਬੜਾ ਉਹਦਾ ਜਗਾੜ ਹੈ, ਬਥੇਰਾ ਬੜਾ ਉਹਦਾ ਬਿਜ਼ਨਸ ਹੈ, ਉਹਦਾ ਕੀ ਹੋ ਜਾਊਗਾ?
ਹੂੰ ਹੂੰ
ਉਹਨੇ ਤਾਂ ਵਧੀਆ ਆਪਣੀ ਰੋਟੀ ਖਾਈ ਜਾਣੀ ਹੈ। ਤੇ ਸਾਡੇ ਬੱਚੇ ਸਾਨੂੰ ਲਾਹਣਤਾਂ ਪਾਉਣਗੇ ਕਿ ਜਦੋਂ ਬੀਜੇਪੀ ਆਰਐਸਐਸ ਬੀਜੇਪੀ ਦੇ ਦਗੜ ਦੱਲੇ ਸਾਡੀ ਖੇਤਰੀ ਪਾਰਟੀ, ਸਾਡੀ ਮਾਂ ਪਾਰਟੀ ਨੂੰ ਖਤਮ ਕਰ ਰਹੇ ਸੀ, ਤੁਸੀਂ ਕਿੱਥੇ ਸੀ?
ਹੂੰ
ਮੈਂ ਤਾਂ ਤਾਂ ਉੱਠ ਕੇ ਖੜਾ ਹੋਇਆ।